ਵਿਸ਼ਵਾਸ। ਵਿਸ਼ਵਾਸ ਇੱਕ ਭਾਵ ਹੈ ਜਿਸ ਨੂੰ ਕਿ ਜੀਆ ਜਾਂਦਾ ਹੈ। ਜਦੋਂ ਅਸੀਂ ਕਿਸੇ ਤੇ ਵਿਸ਼ਵਾਸ ਕਰਦੇ ਹਾਂ ਤਾਂ ਕਿਸੇ ਪ੍ਰਕਾਰ ਦਾ ਕੋਈ ਵੀ ਵਾਅਦਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਸੇ ਪ੍ਰਕਾਰ ਦੀ ਕੋਈ ਵੀ ਲਿਖਤ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਅਤੇ ਕਿਸੇ ਪ੍ਰਕਾਰ ਦਾ ਕੋਈ ਦਿਖਾਵਾ ਨਹੀਂ ਕਰਨਾ ਪੈਂਦਾ। ਇਨਸਾਨ ਜੇਕਰ ਕਿਸੇ ਦਾ ਵਿਸ਼ਵਾਸ ਤੋੜਨਾ ਚਾਹੇ ਤਾਂ ਉਹ ਭਾਵੇਂ ਲਿਖ ਕੇ ਦੇ ਦੇਵੇ, ਭਾਵੇਂ ਕਿੰਨੀਆਂ ਹੀ ਕਸਮਾਂ ਖਾ ਲਵੇ, ਭਾਵੇਂ ਕਿਸੇ ਵੀ ਮੰਦਰ ਗੁਰਦੁਆਰੇ ਵਿੱਚ ਜਾ ਕੇ ਮੱਥਾ ਟੇਕ ਆਵੇ ਅਤੇ ਕਹੇ ਕਿ ਮੈਂ ਤੇਰਾ ਵਿਸ਼ਵਾਸ ਕਦੇ ਨਹੀਂ ਤੋੜਾਂਗਾ, ਪਰ ਜੇਕਰ ਤੋੜਨਾ ਹੋਵੇ ਤਾਂ ਇੱਕ ਸਕਿੰਟ ਵੀ ਨਹੀਂ ਲੱਗਦਾ ਹੈ ਵਿਸ਼ਵਾਸ ਤੋੜਨ ਲੱਗੇ। ਅਤੇ ਸਾਹਮਣੇ ਵਾਲੇ ਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਇਹ ਵਿਸ਼ਵਾਸ ਨਹੀਂ ਹੁੰਦਾ ਹੈ ਕਿ ਜੋ ਮੇਰੇ ਨਾਲ ਇਹ ਕਸਮਾਂ ਖਾ ਰਿਹਾ ਹੈ ਉਹ ਮੇਰਾ ਵਿਸ਼ਵਾਸ ਰੱਖੇਗਾ, ਮੇਰੇ ਵਿਸ਼ਵਾਸ ਤੇ ਕਾਇਮ ਰਹੇਗਾ। ਉਹ ਵੀ ਉਸ ਤੇ ਡਾਊਟ ਕਰਦਾ ਹੈ ਅਤੇ ਡਾਊਟ ਦੇ ਚੱਕਰ ਦੇ ਵਿੱਚ ਉਹ ਉਸ ਤੋਂ ਲਿਖਤ ਰੂਪ ਦੇ ਵਿੱਚ ਮੰਗਦਾ ਹੈ ਕਿ ਤੂੰ ਮੈਨੂੰ ਲਿਖ ਕੇ ਦੇ ਕਿ ਮੈਂ ਤੇਰਾ ਕਦੇ ਵਿਸ਼ਵਾਸ ਨਹੀਂ ਤੋੜਾਂਗਾ, ਤੇਰੇ ਨਾਲ ਧੋਖਾ ਨਹੀਂ ਕਰਾਂਗਾ। ਪਰ ਦੋਸਤੋ, ਤੋੜਨ ਵਾਲੇ ਤਾਂ ਤੋੜ ਹੀ ਜਾਂਦੇ ਹਨ, ਚਾਹੇ ਉਹ ਕਿੰਨਾ ਹੀ ਲਿਖ ਕੇ ਦੇ ਦੇਣ। ਅਤੇ ਜੇਕਰ ਕਿਸੇ ਨੇ ਨਿਭਾਉਣਾ ਹੋਵੇ ਤਾਂ ਕੋਈ ਲਿਖਣ ਦੀ ਲੋੜ ਨਹੀਂ, ਕੋਈ ਸਮਝਾਉਣ ਦੀ ਲੋੜ ਨਹੀਂ, ਕੋਈ ਕਸਮ ਖਾਣ ਦੀ ਲੋੜ ਨਹੀਂ, ਬਸ ਵਿਸ਼ਵਾਸ ਹੀ ਕਾਫੀ। ਇਸ ਕਰਕੇ ਦੋਸਤੋ, ਵਿਸ਼ਵਾਸ ਕਰਨਾ ਸਿੱਖੋ ਤੇ ਵਿਸ਼ਵਾਸ ਦਿਵਾਉਣਾ ਸਿੱਖੋ। ਇਨਸਾਨ ਇਹੀ ਨਹੀਂ ਕਰ ਪਾ ਰਿਹਾ, ਨਾ ਤਾਂ ਉਹ ਵਿਸ਼ਵਾਸ ਕਰ ਪਾ ਰਿਹਾ ਹੈ ਤੇ ਨਾ ਹੀ ਉਹ ਕਿਸੇ ਨੂੰ ਵਿਸ਼ਵਾਸ ਦਿਵਾ ਪਾ ਰਿਹਾ ਹੈ। ਇਸੇ ਕਰਕੇ ਉਹ ਤਕਲੀਫ ਦੇ ਵਿੱਚ ਹੈ, ਪਰੇਸ਼ਾਨੀ ਦੇ ਵਿੱਚ ਹੈ, ਸਮੱਸਿਆ ਦੇ ਵਿੱਚ। ਸਾਨੂੰ ਚਾਹੀਦਾ ਹੈ ਕਿ ਅਸੀਂ ਸੱਚੇ ਦਿਲ ਨਾਲ, ਸੱਚੇ ਮਨ ਨਾਲ, ਸੱਚੀ ਭਾਵਨਾ ਨਾਲ ਕਿਸੇ ਵੀ ਇਨਸਾਨ ਦਾ ਵਿਸ਼ਵਾਸ ਜਿੱਤਣ ਦੀ ਕੋਸ਼ਿਸ਼ ਕਰੀਏ ਅਤੇ ਉਸ ਤੇ ਵੀ, ਸਾਹਮਣੇ ਵਾਲੇ ਤੇ ਵੀ ਸੱਚੀ ਭਾਵਨਾ ਨਾਲ, ਸੱਚੇ ਦਿਲ ਨਾਲ, ਸੱਚੇ ਪਿਆਰ ਨਾਲ, ਸੱਚੇ ਪ੍ਰੇਮ ਨਾਲ ਉਸ ਤੇ ਵਿਸ਼ਵਾਸ ਕਰੀਏ। Thank you so much.